ਇਹ ਤਾਂ ਮਿਤੀ 16 9 2024 ਨੂੰ ਐਸ.ਐਚ.ਓ ਦਿਨਾਂਗਰ ਇੰਸਪెక్టర్ ਮਨੋਜ ਕਮਨੂ ਤਲਾ ਮਿਲਿਆ ਸੀ ਪਿੰਡ ਸਿਹੋਵਾਲ ਦੇ ਤੋਹੇ ਦੀ ਪੜਲੀ ਤੇ ਕੋਈ ਡੈੱਡ ਬੋਡੀ ਪਈ ਹੈ। ਪਰ ਐਸ.ਐਚ.ਓ ਦਿਨਾਂਗਰ ਜਦੋਂ ਮੌਕੇ ਤੇ ਪਹੁੰਚ ਕੇ ਜਾ ਕੇ ਨਮਰਾਜਾ ਮੌਕਾ ਕੀਤਾ। ਜਾਂਚ ਕਰਨ ਤੇ ਜਿਹੜੀ ਹੈਗੀ ਆ ਜਿਹੜੀ ਕੋਹਰਾਮੀ ਕਾਲ ਦਾ ਲੜਕੇ ਦੀ ਲਾਸ਼ ਜਿਹੜੀ ਸੀ ਉਹ ਮੌਕੇ ਤੇ ਮਿਲਿਆ। ਜਿਹਦੇ ਸਿਆਫੇ ਸਟਾਨਾ ਚਾਂਦ ਸੀ। ਉਹ ਮੁੱਢਲੀ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਧੀ ਲੜਕੀ ਹੈਗੀ ਐ ਪ੍ਰੀਆ ਨਾਂ ਦੀ ਲੜਕੀ ਐ ਪ੍ਰੀਆ ਕੁਪਲਿੰਸਰ ਬੰਦੋਂ ਸਿੰਘ ਰਣ ਦਾਖਲਾ ਤੋਂ ਇਹਨਾਂ ਨੇ ਆਪਣੇ ਮਿੱਤਰ ਦੇ ਨਾਲ ਉਹ ਲੜਕਾ ਬਹੁ ਵੀ ਨਾ ਨਾ ਲੜਕਾ ਹੈਗਾ ਆਪਣੇ ਪਿੰਡ ਟੁਰਪਿਆਂ ਦਾ ਉਹਦੇ ਨਾਲ ਦੇ ਡਿਜੀਟਲ ਰਿਲੇਸ਼ਨਸ਼ਿਪ ਇਹਨਾਂ ਦੋਨਾਂ ਨੇ ਆਪਣੇ ਜਿਹੜਾ ਨਾਲ ਲੜਕਾ ਸੀ ਉਹਦੇ ਮੋਟਰਸਾਈਕਲ ਉੱਤੇ ਇਹਨੂੰ ਸੱਟਾ ਮਾਰ ਕੇ ਨਰਕੀ ਦੇ ਘਰੇ ਲੈ ਗਿਆ ਇਹਦਾ ਔਜਨਤੀ ਲੜਕੇ ਦਾ ਜਿਹੜਾ ਉਹ ਪਰਮੇਸ਼ਨ ਸੀ ਜਦੋਂ ਇਹ ਜਿਹੜਾ ਲੜਕਾ ਆਇਆ ਹੋਇਆ ਸੀ ਤਾਂ ਇਨ ਬਿਟਵੀਨ ਇਹਦੇ ਚਾਚੇ ਤੇ ਲੜਕਾ ਜਿਹੜਾ ਮਰਦਵਾਲਾ ਰੋਹਿਤ ਹੈ ਰੋਹਿਤ ਮੌਕੇ ਤੇ ਆ ਗਿਆ ਤਾਂ ਇਸੇ ਦਨੇ ਵਿਰੋਧ ਕੀਤਾ ਤੇ ਇਹਨਾਂ ਦੀ ਆਪਸ ਚ ਝਗੜੀ ਹੈ ਇਹ ਇਨਸਲਟ ਦੇਖ ਕੇ ਇਹਨਾਂ ਨੇ ਮੌਕੇ ਤੇ ਇਹ ਆ ਬਾਲੇ ਨਾਲ ਜਿਹੜਾ ਹੈਗਾ ਇਹਨਾਂ ਦਾ ਦੋਹਾਂ ਨੇ ਬਰਕੇ ਰੱਖ ਤੱਕਾ ਦਤਾ ਕਤਰ ਕਰਨ ਤੋਂ ਬਾਅਦ ਇਹਨਾਂ ਨੇ ਮੋਟਰਸਾਈਕਲ ਦੇ ਚੁੰਨੀ ਤੇ ਰਸੀ ਨਾਲ ਬੰਨ ਕੇ ਬੋਰੀ ਵਿੱਚ ਬਾ ਕੇ ਮੋਟਰਸਾਈਕਲ ਉਤੇ ਉਹ ਕੈਰੀ ਕਰਕੇ ਇਸ ਲੂਗ ਤੇ ਆ ਕੇ ਪਹੁੰਚਦਾ ਸੀ ਉਥੇ ਦੀ ਦੀ شناخت ਜਿਹੜੀ ਹੈਗੀ ਆ ਮੌਕੇ ਤੇ ਪਹੁੰਚ ਕੇ ਨਜ਼ਰੇ ਦੇ ਪੀਰੈਂਟਸ ਨੇ ਦੀ شناخت ਕੀਤੀ ਇਸ ਬਧੀ ਮਕਦਮਾ ਨੰਬਰ ਜਿਹੜਾ ਹੈਗਾ 134 ਡੇਟ 16 ਨਵੰਬਰ 2024 110 230 ਇਹਨਾਂ ਸਬਸੈਕਸ਼ਨ 5 ਦੇ ਤਹਿਤ ਭਾਰਤੀ ਨਿਆਂ ਸੰਗਤ ਦਾ ਤਹਿਤ ਮਾਮਲਾ ਦਰਜ ਕੀਤਾ ਗਿਆ। ਉਹ ਜਦੋਂ ਹੈਨਤ ਕਪੀਸ਼ ਕਰਨ ਤੇ ਜਿਹੜਾ ਹੈਗਾ ਇਹਨਾਂ ਦੇ ਇਹ ਜਿਹੜੀ ਗੱਲ ਜਿਹੜੀ ਹੈਗੀ ਇਹਨਾਂ ਦੀ ਨਜਾਇਜ਼ ਅਰਰੀਸ਼ਨ ਕਰਕੇ ਬੋਬੀਨਲ ਜੁਈਰਾ ਲੜਕਾਇੜਾ ਹੈਗਾ ਤੇ ਚਾਚੇ ਰਣਕਾ ਮਨਨਵਾਲਾ ਨੂੰ ਰੋਕਦਾ ਸੀ। ਇਸ ਚੀਜ਼ ਦੀ ਇਤਰਾਜ਼ ਕਰਦਾ ਸੀ ਤੇ ਕਿਸੇ ਖੁੱਲਨ ਕਿ ਇਹਨਾਂ ਨੇ ਇਹਦਾ ਮਰਡਰ ਕੀਤਾ। ਉਹ ਦੋਵਾਂ ਤੋਂ ਕਿਊਜ਼ ਨੂੰ ਅਜੇ ਮੌਕੇ ਤੋਂ ਹਸ ਕਰ ਲਿਆ ਗਿਆ। ਕਹਿੰਦੇ ਨੇ ਨਜਾਇਜ਼ ਬੰਦਾ ਨੂੰ ਕਾਬੂ ਕਰ ਮਰਦੇ ਹੋ। ਹਾਂ ਬਿਲਕੁਲ ਇਹ ਨਜਾਇਜ਼ ਬੰਦਾ ਕਰਕੇ ਹੀ ਇਹਨਾਂ ਨੇ ਆਪਸ ਵਿੱਚ ਜਿਹੜੀ ਇਹਨੂੰ ਖੁਦ ਜੀ ਕੋਈ ਚੀਜ਼ ਨੂੰ ਰੋਕਦਾ ਸੀ ਤੇ ਉਸ ਦਿਨ ਵੀ ਇਹਦੇ ਘਰੇ ਲੜਕਾ ਆਇਆ ਹੋਇਆ ਸੀ। ਉਹ ਜਦੋਂ ਮੌਕੇ ਤੇ ਦੇਖਿਆ ਜਾ ਕੇ ਤੇ ਉਹਨਾਂ ਨੇ ਇਹਨਾਂ ਨੂੰ ਇਸੇ ਗੱਲ ਚ ਲੜਨ। ਇਹ ਇਹ ਕਿ ਇਹ ਤਕਰੀਬਨ ਇਹਨਾਂ 14-19 ਸਾਲ ਮੋਰ ਹੈਗੀ ਆ ਲੜਕੇ ਮਰਨ ਵਾਲੇ ਦੀ ਵੀ ਤੇ ਜਿਹੜਾ ਹੈਗਾ ਦੋਨੇ ਕਲੂਜ਼ ਨਹੀਂ ਤਾਂ ਹੀ ਤਰ੍ਹਾਂ ਚੱਲਦੀ ਕਿ